ਤੇ ਵੀਰੇ ਜਗਾ ਕਹੀ ਤੂੰ ਜਦੋਂ ਉਹਨੂੰ ਨਾਂ ਪੁੱਛਿਆ ਠੇਕੇਦਾਰ ਦਾ ਦੱਸਤਾ ਤੇ ਦੁਆਲੇ ਨਾ ਬੰਦਾ ਜਿਹੜਾ ਉਹਨੇ ਪਾਇਆ ਉੱਤੇ ਉਹਨੂੰ ਇਹ ਕਮਾਲ ਦੀ ਵੀਰੇ ਥੋੜਾ ਗੱਲ ਈ ਯਾਰ ਸਾਡੀ ਮਿਹਨਤ ਦੇ ਪੈਸੇ ਸਾਡੇ ਵੀਰੇ ਇਹਦੀ ਗੱਲ ਹੀ ਨਹੀਂ ਨਾ ਗੱਲ ਤੇ ਫਿਰ ਨਹੀਂ ਗੱਲ ਤਾਂ ਠੀਕ ਹੈ ਕਰਦੇ ਨਾ ਨਹੀਂ ਗੱਲ ਗੱਲ ਨਹੀਂ ਹੁੰਦੀ ਇਹ ਸੁਣ ਆ ਸਰਕ ਜਗਾ ਕਿਥਾ ਸਰਕ ਦੀ ਕਿਥੇ ਤੱਕ ਬੰਦ ਲੀ ਹੈਗਾ ਇੱਥੋਂ ਤੱਕ ਬੱਸ ਗਿਆ ਇੱਥੇ ਤੱਕ ਬੰਦ ਹੀ ਆ ਸਰਕ ਨੂੰ ਥੋੜਾ ਟੇਸਰ ਕਿ ਸਰਕ ਨੂੰ ਘਰ ਨੂੰ ਪੈਲੀ ਨੂੰ ਰਾਹ ਨਹੀਂ ਹੁੰਦਾ ਬਣਾ ਲੈ ਵੀਡੀਓ ਲੈ ਵੀਰੇ ਇੱਧਰ ਵੀਡੀਓ ਬਣਾ ਤੂੰ ਹਾਂ ਮੈਂ ਮੇਰੇ ਤੇ ਬਣਾ ਵੀਡੀਓ ਇੱਧਰ ਹਾਂ ਤੇਰੀ ਜਿਹੜਾ ਸਾਧ ਮੈਂ ਬਣਾ ਵੀਡੀਓ ਸੱਤਰ ਤੋਂ ਇਹ ਬੰਦਿਆ ਮੇਰੇ 300 ਰੁਪਏ ਦੇਗਾ ਤੇ 300 ਰੁਪਏ ਦੋ ਇਹ ਵੀ ਗੱਲ ਹੋਈ ਲੈ ਮਾਲ ਦੀ ਗੱਲ ਯਾਰ ਲੈ ਕੱਡੀ ਕੱਡੀ ਗੱਲ ਹਰ ਕੜ ਕੱਡੀ ਬਣਾ ਹਰੇ ਚੌੜਾ ਚੌੜਾ ਤੂੰ ਨਾ ਹੋ ਮੇਰੇ ਨਾਲ ਉਸਤਾਦ ਕਰੇਗਾ ਤੂੰ ਦਾ ਕਰਦ ਬਖੜੋ ਫੇਰ ਇੱਕ ਮਿੰਟ ਹਾਂ ਐ ਤੂੰ ਗੱਲ ਮੁਕੀ ਰਾਂ ਤੂੰ ਵੀ ਗੱਲ ਰੋਣਾ ਤੂੰ ਐ ਪਾਈ ਇਹਨੂੰ ਉਹ ਤੇਰੇ 30 ਰੁਪਏ ਮੰਗੇ ਗਲਤ ਨਹੀਂ ਬੋਲਿਆ ਮੈਂ ਕੁਛ ਨਹੀਂ ਠੀਕ ਹੈ ਆ ਬਾਹਰ ਰਹਿ ਮਨਾ ਲੈ ਬਾਹਰ ਨਾ ਬੋਲ ਰਿਹਾ ਹੈ ਗੰਡਾ ਹੀ ਬੋਲਣਾ ਮੈਂ ਨਹੀਂ ਯਾਰ ਤੂੰ ਗਰਮ ਚੱਲਣ ਦੇ ਨੂੰ ਅੱਗੇ ਗਰਮ ਕਿਹੜੀ ਗੱਲ ਮੇਂਦਰੇ ਸਾਡੇ ਪੈਸੇ ਯਾਰ ਲੈ ਮੈਂ ਮੇਂਦਰੇ ਖਾਂਦੇ ਤਾਂ ਨਹੀਂ ਤੇ ਮਿਹਨਤ ਦੇਖ ਮਖਾਨੇ ਮਿਹਨਤ ਦੇ ਪੈਸੇ ਸਾਡੇ ਹਰ ਕੀ ਲੈ ਲੜਾ ਲੜਾਈ ਕਰਦਾ ਸੋ ਪੈਸੇ ਲੜਾ ਲੜਾਈ ਤੀ ਕਰਦੇ ਤੇ ਕੈਂਡੀਡੇਟ ਵਧੀਆ ਗੱਲ ਦੋਸਤ ਮੈਡੀਕੇਸ਼ਨ ਤੇ ਫਿਰ ਪੀਹਾਂ ਦੀ ਗੱਲ ਜਿਹੜੀ ਹੈ ਸਾਡੇ ਮਿਹਨਤ ਦੇ ਨੇ ਲਾਡੇ ਵੀਰ ਲੈ ਸਾਨੂੰ ਕੋਈ ਬੰਦਾ ਕਹਿ ਕੇ ਗਿਆ ਵੀ ਕੈਂਡੀਡੇਟ ਸਾਨੂੰ ਕੋਈ ਬੰਦਾ ਕੁਝ ਨਹੀਂ ਕਹਿ ਕੇ ਗਿਆ ਦੇ ਲੈ ਗੱਡੀ ਲੈ ਕੇ ਗਿਆ ਚਲਾ ਗੱਲ ਪੀਹਾਂ ਦੀ ਨਹੀਂ ਹੈ ਹਾਂ ਕੈਂਡੀਡੇਟ ਕਹਿੰਦਾ ਜਿੰਨੇ ਸਾਡੇ ਮਿਹਨਤ ਦੇ ਆ ਪਹਿਲੇ ਹੀ ਲਾਉਣਾ ਪੈਂਦੇ ਜੀ ਲੈ ਉੱਤੇ ਬੈਠੇ ਟੇ ਟੇਲੀ ਚਲਾ ਤੈਨੂੰ ਪੈਸੇ ਮਿਲਣਗੇ ਖੇਡ ਕੇ ਦਾ ਇਹ ਟੇਕਾ ਭਿੰਦਾ ਅੰਦਰ ਲੈ ਟੇਕਾ ਭਿੰਦਾ ਥੋੜਾ ਥੋੜਾ ਭਿੰਦਾ ਸਾਰੇ ਭਿੰਦਾ ਵੀਰੇ ਅੰਦਰ ਬਾਹਰ ਲਾਉਣ ਕਿਹਾਂ ਗੱਲ ਲੱਗੇ ਆ ਜੀ ਥੱਲੇ ਲੜਨ ਵਾਸਤੇ ਹੋਰ ਇੱਕ ਜੁਕੂਤੇ ਦਾ ਸਾਡੇ ਨਾਲ ਗੱਡੀਆਂ ਪੈਸੇ ਦਿੰਦੇ ਹੋਵੇ ਛੱਲੇ ਲੱਗੇ ਹੋਵੇ ਨਾ ਕੋਈ ਮਰਜ਼ੀ ਹੈ ਸਾਰਿਆਂ ਨੂੰ ਚੱਲਾ ਸਰਕਾਰ ਨਹੀਂ ਗਈ ਪਾਰਕ ਪਾਰਕ ਬਣਾਓ ਪਾਰਕ ਬਣਾਓ ਘੁੱਪ ਤੇ ਗੱਡੀਆਂ ਖੜਦੀਆਂ ਨਹੀਂ ਹਾਲੇ ਪਾਰਕ ਬਣਾਉਣ ਇਹ ਫਕੀਰ ਵੀ ਆਈ ਨੇ ਹੁਣ ਆ ਕੇ ਮੈਨੂੰ ਕਹਿੰਦੇ ਵੀ ਇੱਕ ਆਦੀ ਵਾਰ ਗਿਆ ਵੀਡੀਓ ਬਣਾ ਰਿਹਾ ਦੀ। ਕੋਈ ਨਹੀਂ ਮੈਂ ਕਹਿੰਦਾ ਵਧੀਆ ਸੁਣ ਲੈ। ਪਰ ਹਾਂ ਤੇ ਮੈਂ ਉਹੀ ਗੱਲ ਕਰਨਾ ਪਹਿਲਾਂ। ਗੱਲ ਪਿਆ ਕਰਨਾ ਪਿਆ ਕਰਨਾ। ਹੱਥੀਂ ਵੀਰੇ ਮਿਹਨਤ ਕਰਨੇ ਯਾਰ। ਮੈਂ 20 ਰੁਪਏ ਲੈ। ਮੈਂ ਦੇਰ ਨੂੰ ਤਿਆਰ ਆ। ਪਹਿਲੇ ਇੱਥੇ ਜਿਹੜੀਆਂ ਗੱਡੀਆਂ ਖੜਦੀਆਂ ਆ ਛਰੇਆਂ ਇੱਥੇ ਜਿਹੜਾ ਠੱਗਾ ਫਿਰ ਤੁਹਾਡੀ ਆਮ ਆਦਮੀ ਪਾਰਟੀ ਦਾ। ਕੋਈ ਨਹੀਂ ਕੋਈ ਤੇ ਬੰਦੇ ਨਹੀਂ ਮਿਲੇ। 3 ਲੱਖ ਰੁਪਏ ਖਰਚਾ ਮੈਨੂੰ ਪਾਰਟੀ ਦੇ ਜੋ ਫਿਰ 7 ਲੱਖ ਰੁਪਏ ਬਈ ਤੇ ਢੁੱਪੇ ਖਾਦੀ ਵੀਡੀਓ ਨੂੰ ਤੁਸ ਜਾ ਕੇ ਵੇਖੋ ਜਿੱਥੋਂ ਜਿੱਥੇ ਗੱਲ ਬਾਈ ਜੀ ਕੋਰਟ ਦੇ ਵਿੱਚ ਕੱਲ ਹੋਜੂਗੀ ਕੋਰਟ ਦੀ ਤੁਸੀਂ ਉੱਥੇ ਭਾੜੇ ਨਹੀਂ ਨਹੀਂ ਤੁਸੀਂ ਉੱਥੇ ਭਾੜੇ ਮੈਂ ਭਾੜੀ ਵੀ ਬਾਈ ਯਾਰ ਗੁਰਸੋਂ ਮਾਰਾ ਜਾ ਥੋੜਾ ਦੇਖੋ ਉੱਥੇ ਪਾਇਆ ਇਹਦੇ ਗਾ ਸੁਣ ਲਓ ਨਾ ਇਹਦੇ ਉੱਤੇ ਉਸਤਾਦ ਹੋਣੀ ਬੋਲਦਾ ਮੈਂ ਗਲਤ ਕਰਦੇ ਨੂੰ ਗੱਲ ਉਸਤਾਦ ਜੀ ਨਹੀਂ ਹੋਣੀ ਬੋਲਦਾ ਮੈਂ ਹਰ ਇੱਕ ਗੱਲ ਗਲਤ ਕਰਦੇ ਨੂੰ ਬਾਈ ਜੀ ਉਹ ਕਹਿੰਦੇ ਕਾਹਦੇ ਪੈਸੇ ਇੱਕ ਮਿੰਟ ਯਾਰ ਆ ਵੀਡੀਓ ਬੈਕ ਕਰਕੇ ਸੁਣ ਲਓ ਸਾਰੀ ਆਪਾਂ ਬਾਈ ਜੀ ਗੱਲ ਸੁਣੋ ਭਰਾ ਜੀ ਇੱਧਰ ਆ ਉਹ ਨਹੀਂ ਯਾਰ ਗੱਲ ਪੈਸਿਆਂ ਦੀ ਨਹੀਂ ਕੀ ਥੋੜਾ ਖੰਡਾ ਬੈਕ ਕਰਕੇ ਕਰ ਲੋ ਮੈਂ ਕਿੱਥੇ ਗਲਤ ਬੋਲ ਰਿਹਾ ਮੇਰੀ ਗੱਲ ਤਾਂ ਸੁਣੋ ਭਰਾ ਜੀ ਮੇਰੀ ਗੱਲ ਇਹਨਾਂ ਨੇ ਪੁੱਛਿਆ ਕਿੰਦਾ ਕੀਤਾ ਯਾਰ ਆ ਆ ਵੇਖਦਾ ਕਿਵੇਂ ਬੋਲਦਾ ਇਹਨਾਂ ਨੇ ਕਿਹਾ ਮੈਂ ਕੈਂਡੀਡੇਟ ਆ ਮੈਂ ਬੈਕ ਆ ਦੇ ਦੇਣੀ ਇਹ ਗੱਲ ਜਿਹੜੀ ਡੇਟ ਦਾ ਮਤਲਬ ਆ ਵੀਡੀਓ ਬਣਾ ਰਹੇ ਬੈਕ ਕਰਕੇ ਬਣਾ ਰਹੇ ਮੇਰਾ ਮਤਲਬ ਨਹੀਂਗਾ ਤੁਸੀਂ ਇਹ ਗੱਲ ਪਹਿਲਾਂ ਕਹੀ ਹੈ ਸਾਡਾ ਜਿਹੜਾ ਦੇਖੋ ਉਹਨੂੰ ਜਾਣਦਾ ਸਾਰਾ ਪੁੱਛਣਾ ਚਾਹੁੰਦਾ ਜਾਣਦੀ ਹਸਤਾਣੇ ਉਹਦੀ ਫਾਈਲ ਕਾ ਸਾਰੀ ਦੁਨੀਆ ਜਾਣਦੀ ਆ। ਬਾਦੋ ਸਰ ਦਾ ਮੋਰ ਤੋਂ ਮਿਲਿਆ। ਹਾਂ, ਗੱਲ ਗੱਲ ਬਾਈ ਜੀ ਸ਼ਹਿਰ ਦੀ ਆਪਾਂ ਫੇਸਬੁੱਕ, ਯੂਟਿਊਬ ਤੇ ਮੈਂ ਕਰਦੇ ਆ ਜਾ ਜਾ ਬੋਲਦਾ। ਗੱਲ ਕੀ ਆ ਵੀ ਕੈਂਸ਼ੇ ਦੀ ਪਾਰਕਿੰਗ ਆਉਂਦੀ ਆ। ਤੁਸੀਂ ਠੇਕਾ ਭਰਦੇ ਆ। ਮੈਂ ਮੰਨਦਾ ਜੇ ਉਹ ਠੇਕਾ ਭਰਤੀ ਆ ਸਰਕਾਰ ਵੀ ਘੱਟ ਤੋਂ ਠੇਕਾ ਲੈਂਦੀ ਆ। ਫਿਰ ਕੰਮ ਸੇਕਮ ਗੱਡੀਆਂ ਤੂਪੇ ਤੇ ਨਾ ਖੜ੍ਹਦਾ। ਸ਼ਾਮੇ ਖੜ੍ਹੀ ਗੱਡੀ ਇਹ ਤਾਂ ਡਰਕਾ ਕਮਾਲ ਦੀ ਗੱਲ ਤੇ ਪਛਾਹ ਹੁਣ ਕਿਵੇਂ ਬਣਾਈਏ ਹਾਂ ਇਹਦਾ ਬਈ ਬਈ ਹੋਰ ਚਾਹੀਏ ਨਾ ਤੁਹਾਨੂੰ ਚੰਡੀਗੜ੍ਹ ਭਾਈ ਜੀ ਉਹੀ ਰੋਲਾ ਇਹ ਸਾਰੀ ਲੁੱਟ ਹੋ ਰਹੀ ਹੈ ਆਮ ਜਨਤਾ ਦੀ ਹੋ ਰਹੀ ਹੈ ਤੁਹਾਡੀ ਵੀ ਹੋ ਰਹੀ ਹੈ ਹਾਂ 1 1 20 ਰੁਪਏ ਦਿੱਕੇ ਅਸੀਂ ਤਾਂ ਸਾਨੂੰ ਸੁੱਖਾ ਹੋਏ ਲੈਂਦੇ ਗੱਲ 20 ਰੁਪਈਆ ਨਹੀਂ ਗਈ ਪਰਚੀ ਦਾ ਕਟਿੰਗ ਹੋਇਆ ਉਹ ਫਿਰ ਤੁਹਾਡੀ ਪਰਚੀ ਮਗਰ ਪਤਾ ਕੀ ਲਿਖਿਆ ਹੈ ਸਾਰੀ ਸਮਾਨ ਦੀ ਜਿੰਮੇਵਾਰੀ ਫਿਰ ਜਿੰਮੇਵਾਰੀ ਚੱਕੋ ਬਈ ਇਹਦੀ ਬੱਚੀ ਨਹੀਂ ਗਿਆ ਸਮਾਨ ਦੀ ਜਿੰਮੇਵਾਰੀ ਚੱਕੋ ਬਾਣੀ ਬੱਚੀ ਗਿਆ ਨਾ ਪਾਰਕਿੰਗ ਆ ਸਮਾਨ ਲੈ ਬੱਚੀ ਮਾਰ ਕੇ ਅੰਦਰ ਪਾ ਗਏ ਵੇਖੋ ਅੰਦਰ ਇਹ ਤੁਹਾਡੀ ਜਿੰਮੇਵਾਰੀ ਨਹੀਂ ਪਾਰਲ ਸ਼ੀਸ਼ਾ ਤੋੜ ਗਈ ਕਮਲੀ ਤੇ ਅਸੀਂ ਪਵਾ ਕੇ ਦਿੱਤਾ ਕਮਲੀ ਸ਼ੀਸ਼ਾ ਤੋੜ ਗਈ ਪਰਚੀ ਹੀ ਹੁੰਦੇ ਕੋਲ ਅਸੀਂ 2500 ਦਿੱਤਾ ਸਾਰੀ ਸਾਰੇ ਬੰਦੇ ਕੋ ਆਏ ਤੇ ਅਸੀਂ ਪੈਸੇ ਦਿੱਤੇ ਆ ਕਾਹਦੇ ਦਿੱਤੇ ਆ 2500 ਜੇ 300 ਰੁਪਏ ਲੈਣੇ ਆ ਸਾਡੀ ਪਾਗਲ ਆਉਂਦੀ ਐ ਤੇ ਉਹ ਸੀਜਾ ਤੋੜਦੀ ਅਸੀਂ ਪਵਾ ਕੇ ਦਿੱਤਾ ਵੀਰੇ ਦਰਦਬਾਹ ਨਾਲ ਬੋਲੋ ਨਹੀਂ ਨਹੀਂ ਦਰਦਬਾਹ ਨਹੀਂ ਵੀਰੇ ਬੋਲਦੇ ਤੇ ਮੇਰੇ ਬਾਅਦ ਮੇਰੀ ਵੀਰੇ ਮੇਰਾ ਕੰਮ ਐ ਮੇਰੇ ਪ੍ਰੋਫੈਸ਼ਨਲ ਹਸਾਬ ਨਾਲ ਆਜੇ ਲੈ ਰੋਡ ਦੀ ਉੱਪਰ ਪਾਰਕਿੰਗ ਨਹੀਂ ਰੋਕੀ ਮੇਰੇ ਭਰਾ ਗੱਡੀ ਰੋਕੀ ਓ ਪਰਚੀ ਲੈ ਕੇ ਆਇਆ ਵੀਰੇ ਮੈਨੂੰ ਆਹ ਸੁਣ ਲੈ ਤਾਂ 60 ਕਟਿੰਗ ਹੋ ਗਈ ਸਾਡੀ ਜਿੰਮੇਵਾਰੀ 100 ਰੁਪਇਆ ਬੱਲੇ ਨਹੀਂ ਹੁੰਦਾ ਅੱਜ ਵਿਚਾਰ ਕਰ ਲੈ 100 ਰੁਪਏ ਪਰਚੀ ਵੀ ਬਾਈ ਬੋਲਣਾ ਬਣਾ ਬੋਲਣਾ ਨਹੀਂ ਬਣਾ ਐਤਿਆਰ ਆਏ ਨੇ ਨਹੀਂ ਨਹੀਂ ਤੁਸੀਂ ਓ ਚੰਦੂ ਤੁਸੀਂ ਓ ਚੰਦੂ ਵੇ ਆ ਨਾ ਚੰਦੂ ਬਾਜੀ ਨੂੰ ساری ਜਾਨ ਦੇਉਦੀ ਹੱਥ ਪੋਣਾ ਲੰਮਾ ਤੈਨੂੰ ਬੋਲਦਾ ਹਾਂ ਨਾ ਇਹਨੇ ਪੁੱਛਿਆ ਠੇਕੇਦਾਰ ਕਿਹੜਾ ਮੇਨ ਕਿਹੜਾ ਬੰਦਾ ਆ ਬੈਠ ਕੇ ਪੜਾਉਂਦੇ ਬੈਣੇ ਨਾ ਨਾ ਟੂਣ ਵੀਰੇ ਸੁਣ ਤੂੰ ਮੇਰਾ ਭਰਾ ਐ ਗੱਲ ਮੈਂ ਜਿਹੜੀ ਮੈਂ ਕਿੰਨਾ ਦੁਬਾਰਾ ਕਰ ਦੇਣਾ ਦੁਬਾਰਾ ਕਰ ਦੇਣਾ ਮੈਂ ਤੁਸੀਂ ਆ ਕੇ ਕਿਹਾ ਕੱਦ 30 ਰੁਪਏ ਮੈਂ ਕੈਂਡੀਡੇਟ ਆ ਤੁਹਾਡੇ ਬੰਦੇ ਨੇ ਪਰਚੀ ਲੈਣ ਲੱਗੇ ਮੈਨੂੰ ਇਹ ਗੱਲ ਕਹੀ ਨਹੀਂ ਤੁਸੀਂ ਕਹਿੰਦੇ ਕੈਂਡੀਡੇਟ ਆ ਮੈਂ ਨਹੀਂ ਪੈਸੇ ਦੇਣੇ ਹਾਂ ਮੈਂ ਵਧੀਆ ਗੱਲ ਹੈ ਵਧੀਆ ਗੱਲ ਹੈ ਨਾ ਨਾ ਤੁਸੀਂ ਇਹ ਗੱਲ ਮੈਨੂੰ ਕਹੀ ਮੈਂ ਕਾਹਦੇ ਪੈਸੇ ਤੁਸੀਂ ਕਹਿੰਦੇ ਮੈਂ ਕਾਹਦੇ ਪੈਸੇ ਮੈਂ ਕੈਂਡੀਡੇਟ ਪਹਿਲਾਂ ਸੁਣੋ ਮੈਂ ਤੇ ਨਹੀਂ ਗੱਲ ਕੀਤੀ ਮੈਂ ਗੱਲ ਕੀਤੀ ਹੈ ਹਾਂ ਪਰ ਜੀ ਲੈ ਕੇ ਗਏ ਨੇ 30 ਰੁਪਏ ਤਿੰਨ ਤੋਂ ਕਹਿੰਦੇ ਮੈਂ ਕਹਿੰਦੀ ਮੈਨੂੰ ਪਹਿਲਾਂ ਕਹਿ ਕੇ ਜਾਓ ਨਹੀਂ ਲੈਂਦਾ ਮੈਂ ਜੀ ਗੱਲ ਹੀ ਕੋਈ 30 ਰੁਪਏ ਖਾ ਦੇ ਪਰ ਨਹੀਂ ਰੱਖਦੇ ਨੇ ਮੇਰੇ ਪੈਸੇ ਮੈਂ ਨਿੰਦ ਕਰਦਾ ਚਲ ਜਾਓ ਹੀ ਜਾਓ ਕੋਈ ਗੱਲ 7 ਵਜੇ ਪਹੁੰਚੋ ਕੋਈ ਨਹੀਂ ਲੈ ਲੈ ਪੈਸੇ ਨਾ ਦੇਵੀਂ ਛੜਕਦੀ ਆ ਛੜਕਦੇ ਆ ਸਤਿ ਸ਼੍ਰੀ ਅਕਾਲ ਬਾਈ ਜੀ ਗੱਲ ਫਿਰ ਮੇਰੀ ਤਾਂ ਸੁਣ ਲੋ ਭਰਾ ਜੀ ਗੱਲ ਕੀ ਆ ਗੱਲ ਹੱਥ ਨਹੀਂ ਲੜਨ ਵਾਸਤੇ ਹੈ ਲੋ ਆਪਾਂ ਬਾਈ ਜੀ ਦੇ ਨਾਮ ਤੇ ਇਹਨੂੰ ਕੋਸ਼ਿਸ਼ ਹੋ ਗਿਆ ਨਹੀਂ ਜ਼ਿੰਮੇਵਾਰੀ ਮੇਰੀ ਹੈ ਬਾਰ ਬਾਰ ਪਹਿਲਾਂ ਵੀ ਬਣਾਇਆ ਸਭ ਤੋਂ ਚੰਗਾ 25 ਲੈ ਕੇ ਬੋਰਡ ਕਿਉਂ ਨਹੀਂ ਜਾਂਦਾ ਤੇਰਾ ਅੱਕੇ ਨਾ ਉਹਨਾਂ ਨੇ ਤਾਂ ਕਾਹਦੀਆਂ ਬਰਸੀਆਂ ਕਰਦੇ ਆ ਉਹ ਤੈਨੂੰ ਦੱਸੇ ਜੇ 7 ਲੱਖ ਲੈ ਤੁਸੀਂ ਵੀ ਨਾ ਲੱਗੋ ਰਹੀ 24 ਦਾ ਘਰ ਨੇ ਤੁਸੀਂ ਵੀ ਨਾ ਚੱਲੋ ਫਿਰ ਆਓ ਬਾਰ ਦਾ ਲੋਕੀ ਦਾ ਰਾਜਾ ਤੁਸੀਂ ਐ ਕਰੋ ਨਾ ਕਿ ਇੱਕ ਐਸੇ ਬੋਰਡ ਲਾਓ ਭਾਈ ਸਾਹਿਬ ਗੱਲ ਸੁਣੋ ਬੋਰਡ ਲੱਗਾ ਬੋਰਡ ਉਸਤਾਜੀ ਸਾਹਮਣੇ ਉਹਨੇ ਉੱਤੇ ਖੋਲ੍ਹ ਲਿਆ ਜੇ ਸਾਡੀ ਗੱਡੀ ਐ ਤਾਂ ਚੱਕੀ ਜਾਏ ਗੱਡੀ ਭੱਜ ਜਾਵੇ ਟੁੱਟ ਜਾਵੇ ਕਿਸੇ ਅਫਸਰ ਨੇ ਨਮਨ ਤੇ ਲੱਗੀ ਉਹ ਨਹੀਂ ਤਾਂ ਬਣਾ ਗੋੜੀ ਆਤ ਨਹੀਂ ਹੈਗੀ ਵਿਚਾਰਿਆ ਦੀ ਓਨੀ ਗੱਡੀ ਦੇ ਇਹ ਕੀ ਕਰਾ ਦੂਗਾ ਉਹ ਪਰਚੀ ਚੰਦਰੀ ਪਾਗੇ ਇਹ ਆਪਣੀ ਹੈ ਨਹੀਂ ਨਹੀਂ ਇਹ ਨਹੀਂ ਜੁਗੈ ਅਸੀਂ ਖੜੇ ਹਾਂ ਹਾਂਜੀ ਆਪਣੀ ਪਰਸਮਾਨ ਆਹੋ ਸਮਾਨ ਨੂੰ ਜੇ ਸਾਡੀ ਪਰਚੀ ਦੇ ਸਾਨੂੰ ਇਹਨਾਂ ਦੀ ਲੋ ਇਹਨਾਂ ਦੀ ਪੈਸੇ ਤੇ ਆ ਗਏ ਯਾਰ ਮਾਰੀ ਕੀ ਜਾਣਾ ਤੂੰ ਐਵੇਂ ਤੈਨੂੰ ਕੋਲ ਆ ਕੇ ਕਹਿਣਾ ਕਿ ਮੈਂ ਕਰਨਾ ਐਵੇਂ ਮਾਰੀ ਜਾਣਾ ਕੋਈ ਗੱਲ ਉਸਤਾਦ ਜੀ ਨਹੀਂ ਕਰਮ ਹੋਇਆ ਤਾਂ ਲੋਕਾਂ ਪੱਤੀ ਦੇ ਕੋਲ ਸਾਂ ਮਾਰੀ ਲਾ ਕੇ ਕੋਈ ਗੱਲ ਉਹਨਾਂ ਨੂੰ ਨਹੀਂ ਦੇਣੇ ਦੀ ਉਹਨਾਂ ਨੂੰ ਕੋਈ ਗੱਲ ਉਹਨੂੰ ਹੀ ਕਾਬ ਚਦਾ ਜਿੰਨੇ ਚੁਕਾ ਗਏ ਆ ਕਰ ਲੈ ਕੋ ਉਸਤਾਦ ਜੀ ਨਹੀਂ ਸਕਦਾ ਇਹ ਕੋਣ ਹੁੰਦਾ ਨਹੀਂ ਇਹ ਕੋਣ ਆ ਗਿਆ ਜੀ ਨਹੀਂ ਨਹੀਂ ਯਾਰ ਐਵੇਂ ਮਾਰੀ ਜਾਂਦਾ ਮਾਰਿਆ ਪਰ ਪਰਚੀ ਨਹੀਂ ਯਾਰ ਸੁਣ ਪਰਚੀ ਨਹੀਂ ਗੱਲ ਸੁਣ ਇਹਰ ਕਰਾਂ ਪਈਰ ਨਾ ਕੇਰੀਓ ਬੰਦੇ ਨੇ ਸਭ ਜਾਣ ਆ ਪਈਰ ਜੀ ਉਹ ਸਕੂਟਰ ਤੇ ਚੱਲਿਆ ਸੀਗਾ ਹਾਂ ਆ ਛੇਪ ਜਾ ਇਹਨੂੰ ਪੜ ਪੜਨਾ ਉਹਦੇ ਪੜ ਪਰ ਕੰਨਾ ਉਹ ਪੜ ਲਿਆ ਤੁਸੀਂ ਕੀ ਪੜਿਆ ਦੱਸੋ ਤੁਸੀਂ ਆ ਦੇਖ ਲਈਆ ਪਰਚੀ ਗਮ ਗਮ ਹੋਣ ਤੇ ਸਮਾਨ ਦੀ ਕੋਈ ਜੰਮੇ ਸਾਰੀ ਸਮਾਨ ਉਹ ਗੱਲ ਤਾਂ ਸੁਣ ਲੈ ਉਹ ਤੁਸੀਂ ਅੰਦਰ 50 ਲੱਖ ਰੱਖੇ ਤੂੰ ਪਈ 50 ਲੱਖ ਦੇਣਾ ਸੁਣ ਨਾ ਉਹਦਾ ਹੋ ਗਿਆ ਉਹ ਨਹੀਂ ਯਾਰ ਦਫਾ ਨਹੀਂ ਨਾ ਐਈਓ ਗੱਲ ਆ ਪੜ ਗੱਲ ਵਧੀਆ ਪਰਚੀ ਗਮ ਹੋਣ ਤੇ 100 ਰੁਪਿਆ ਜਰਮਾਨਾ ਲੱਗੇਗਾ ਤੂੰ ਚਲਾ ਜਾਂਦਾ 100 ਜਰਮਾਨਾ ਲੱਗਣਾ ਸੀ ਹਾਂ ਇੱਕ ਸਾਨੂੰ ਜ਼ਮਾਨਤੀ ਲੈਣਾ ਪੈਣਾ ਸੀ ਇਹ ਜਵਾਬ ਕਹਦਾ ਜ਼ਮਾਨਤੀ ਲੈਣਾ ਪੈਣਾ ਉਸਤਾਦ ਜੀ ਮੈਂ ਨਹੀਂ ਲੈਂਦਾ ਬੈਠਾ ਯਾਰ ਔਰ ਫੇਰ ਜਾ ਇਧਰ ਦੇਖ ਨਾ ਮੈਂ ਲੈਣਾ ਅੱਗੇ ਅੱਗੇ ਸੁਣ ਇਹ ਇਧਰ ਵੇਖੋ ਨਾ ਇਧਰ ਸੁਣਨਾ ਯਾਰ ਨਹੀਂ ਨਹੀਂ ਇਹਨੂੰ ਸਮਝਾ ਲੈਣ ਦੇ ਬੰਦੇ ਨਾਲ ਕਿਵੇਂ ਨਾਲ ਜ਼ਿੰਮੇਵਾਰੀ ਲਈ ਜਾਵੇਗੀ ਨਾਲ ਵੀ ਇੱਕ ਜ਼ਿੰਮੇਵਾਰੀ ਲਈ ਜੀ ਅਧਾਰ ਕਾਰਡ ਲਈਦਾ ਵਾ ਅਧਾਰ ਕਾਰਡ ਦੀ ਫੋਟੋ ਫੋਟੋ ਖਿੱਚ ਤਾ ਤੈਨੂੰ ਕਿਉਂ ਵਿਖਾਈ ਅਧਾਰ ਕਾਰਡ ਲੈ ਉਹ ਭਰਨਰ ਲੱਗਿਆ ਸਾਡੇ ਤੇ ਉਸਤਾਦ ਜੀ ਛੱਡੋ ਇਹ ਗੱਲ ਐਵੇਂ ਨਿਗਾਹੇ ਛੱਡੋ ਗੁਰੂ ਜੀ ਮਾਰਦੇ ਲੱਗੀਆਂ ਵਰਦੇ ਸੋਨਾ ਤੇ ਕੋਈ